ਮਹਾਰਾਜ ਕਹਿੰਦੇ ਨੇ ਮਹੱਲਾ ਤੀਜਾ, ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮਹੱਲਾ ਤੀਜਾ। ਬੜੇ ਧਿਆਨ ਨਾਲ ਸਮਝਣਾ ਵੀ ਪਰਮਾਤਮਾ ਦਾ ਭਾਣਾ ਕਿੱਡਾ ਵੱਡਾ ਹੈ। ਅੱਜ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਚਿੰਤਾ ਭੀ ਆਪ ਕਰਾਇਸੀ। ਉਹਨਾਂ ਆਖਿਆ, ਮਹਾਰਾਜ, ਇੱਕ ਬੰਦਾ ਬੜੀ ਚਿੰਤਾ ਦੇ ਵਿੱਚ, ਉਹਨੂੰ ਬੜੀ ਚਿੰਤਾ ਲੱਗੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਬੰਦਾ ਉਹਦੇ ਭਾਣੇ ਵਿੱਚ ਰਹਿਣਾ ਸਿੱਖ ਲੈਂਦਾ ਹੈ ਨਾ, ਤੇ ਉਹਨੂੰ ਪਤਾ ਲੱਗ ਜਾਂਦਾ ਹੈ ਵੀ ਇਸ ਬੰਦੇ ਦੇ ਅੰਦਰ ਚਿੰਤਾ ਪੈਦਾ ਕਰਨ ਵਾਲਾ ਵੀ ਪਰਮਾਤਮਾ ਹੀ ਹੈ। ਚਿੰਤਾ ਭੇ ਆਪ ਕਰਾਇਸੀ, ਪਰਮਾਤਮਾ ਚਿੰਤਾ ਵੀ ਇਸ ਜੀਵ ਦੇ ਅੰਦਰ ਆਪ ਹੀ ਪੈਦਾ ਕਰਦਾ ਹੈ। ਫਿਰ ਧਿਆਨ ਦਿਓ, ਕਿਉਂਕਿ ਆਪਾਂ ਬਾਣੀ ਸਮਝਣ ਵਾਸਤੇ ਬੈਠੇ ਹਾਂ, ਤੇ ਜੇ ਬਾਣੀ ਸਾਡੀ ਸਮਝ ਵਿੱਚ ਆਵੇਗੀ, ਫਿਰ ਜੀਵਨ ਸੁਖਾਲਾ ਹੋਵੇਗਾ। ਕਦੇ ਕਦਾ ਇੱਕ ਹੀ ਬੰਦਾ, ਤੁਸੀਂ ਤਜਰਬਾ ਕੀਤਾ ਹੋਣਾ ਵੀ ਤੁਹਾਡੇ ਨਾਲ ਵੀ ਹੋਇਆ ਹੋਵੇਗਾ ਵੀ 1 ਘੰਟਾ ਪਹਿਲਾਂ ਤੁਸੀਂ ਬੜੇ ਆਪਣੇ ਆਪ ਵਿੱਚ ਖੁਸ਼ ਸੀ, ਤੇ ਪਤਾ ਨਹੀਂ 1 ਘੰਟੇ ਬਾਅਦ ਕੀ ਹੋ ਗਿਆ ਵੀ ਉਹ ਸਾਰੀ ਖੁਸ਼ੀ ਖਤਮ ਹੋ ਗਈ ਤੇ ਆਪਣੇ ਆਪ ਹੀ ਕੋਈ ਡਰ, ਕੋਈ ਚਿੰਤਾ, ਕੋਈ ਝੋਰਾ, ਕੋਈ ਤੌਖਲਾ ਅੰਦਰ ਪੈਦਾ ਹੋ ਗਿਆ ਤੇ ਮਨੁੱਖ ਦਾ ਮਨ ਡਰਨ ਲੱਗ ਪਿਆ। ਜਾਂ ਫਿਰ ਇਹਦਾ ਉਲਟਾ ਵੀ ਬੰਦਾ ਪਹਿਲਾਂ ਬੜੀ ਚਿੰਤਾ ਵਿੱਚ ਸੀ ਤੇ ਬਾਅਦ ਵਿੱਚ ਆਪੇ ਠੀਕ ਹੋ ਗਿਆ। ਚਿੰਤਾਤੁਰ ਮਨੁੱਖ ਨੂੰ ਪੁੱਛਿਆ ਵੀ ਤੂੰ ਚਿੰਤਾ ਕਿਉਂ ਕਰ ਰਿਹਾ ਹੈ? ਉਹ ਕਹਿੰਦਾ, ਹੈ ਤੇ ਸਾਰਾ ਕੁਝ ਹੀ ਆ, ਘਰ ਪਰਿਵਾਰ ਵੀ ਹੈ, ਧੀਆਂ ਪੁੱਤਰ ਵੀ ਨੇ, ਮਾਇਆ ਵੀ ਹੈ, ਗੱਡੀ ਮੋਟਰ ਸਾਰਾ ਕੁਝ ਹੀ ਆ, ਪਰ ਚਿੰਤਾ ਹੀ ਅੰਦਰ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਵੀ ਉਹਦੀ ਇੱਕ ਦਾਤ ਹੈ। ਗੁਰੂ ਨਾਨਕ ਮਹਾਰਾਜ ਨੂੰ ਬਾਣੀ ਚੋਂ ਪੁੱਛੋ ਤੇ ਸ੍ਰੀ ਗੁਰੂ ਨਾਨਕ ਮਹਾਰਾਜ ਬਾਣੀ ਵਿੱਚ ਕਹਿੰਦੇ, ਕੇਤਿਆ ਦੂਖ ਭੂਖ ਸਦ ਮਾਰ। ਕਹਿੰਦੇ, ਹੇ ਮੇਰੇ ਪਰਮਾਤਮਾ, ਕਿੰਨੇ ਬੰਦੇ ਨੇ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਸਰੀਰਾਂ ਉੱਪਰ ਦੁੱਖ ਲੱਗੇ ਆ। ਪਰਮਾਤਮਾ, ਕਿੰਨੇ ਉਹ ਜੀਵ ਨੇ ਜਿਨ੍ਹਾਂ ਨੂੰ ਖਾਣ ਵਾਸਤੇ ਰਜਵੀਂ ਰੋਟੀ ਨਹੀਂ ਪ੍ਰਾਪਤ ਹੁੰਦੀ, ਵਿਚਾਰੇ ਭੁੱਖ ਨਾਲ ਜੂਝ ਰਹੇ ਆ। ਹੇ ਪਰਮਾਤਮਾ, ਕਿੰਨੇ ਉਹ ਜੀਵ ਨੇ ਜਿਨ੍ਹਾਂ ਨੂੰ ਰੋਜ਼ ਮਾਰ ਪੈਂਦੀ ਆ, ਵਿਕਾਰਾਂ ਦੀ ਮਾਰ, ਚਾਹੇ ਦੁਨਿਆਵੀ ਮਾਰ। ਤੇ ਮਹਾਰਾਜ ਗੁਰੂ ਨਾਨਕ ਮਹਾਰਾਜ ਨੇ ਪਿਆਰ ਨਾਲ ਆਖਿਆ, ਇਹ ਭੇ ਦਾਤ ਤੇਰੀ ਦਾਤਾਰ। ਹੇ ਮੇਰੇ ਪਰਮਾਤਮਾ, ਵੀ ਤੇਰੀ ਦਾਤ ਆ, ਤੂੰ ਦਾਤ ਦੇਣਾ ਹੈ। ਕਿਉਂਕਿ ਜਦੋਂ ਅਸੀਂ ਰੱਬ ਦੇ ਭਾਣੇ ਨੂੰ ਸਮਝਣ ਲੱਗ ਪਏ ਨਾ, ਤੇ ਫਿਰ ਜਿਹੜਾ ਕਿ ਸਾਧ ਸੰਗਤ ਜੀ, ਮਨੁੱਖ ਦੇ ਜੀਵਨ ਵਿੱਚ ਸੁੱਖ ਆ ਕੇ ਪੈਦਾ ਹੁੰਦਾ ਹੈ। ਧਿਆਨ ਦਿਓ, ਗੁਰੂ ਅਮਰਦਾਸ ਮਹਾਰਾਜ ਅੱਜ ਇੱਕ ਬੜਾ ਪਿਆਰਾ ਬਚਨ ਕਰਦੇ, ਪਾਤਸ਼ਾਹ ਜੀ ਕਹਿੰਦੇ, ਚਿੰਤਾ ਭੇ ਆਪ ਕਰਾਇਸੀ। ਮਹਾਰਾਜ ਕਹਿੰਦੇ, ਉਹ ਮਨੁੱਖ ਦੇ ਮਨ ਅੰਦਰ ਚਿੰਤਾ ਵੀ ਆਪ ਹੀ ਪੈਦਾ ਕਰਦਾ ਹੈ।
ਚਿੰਤਾ ਵੀ ਆਪ ਹੀ ਪੈਦਾ ਕਰਦਾ ਹੈ। ਤੇ ਫਿਰ ਪਾਤਸ਼ਾਹ ਜੀ ਨੇ ਅਗਲਾ ਬਚਨ ਆਖਿਆ, ਕਹਿੰਦੇ, ਅਚਿੰਤ ਭਇਆ ਭੇਦੇ। ਮਹਾਰਾਜ ਨੇ ਆਖਿਆ, ਜਦੋਂ ਉਹਦਾ ਦਿਲ ਕਰਦਾ, ਉਹ ਮਨ ਅੰਦਰੋਂ ਚਿੰਤਾ ਕੱਢ ਦਿੰਦਾ, ਬੰਦੇ ਨੂੰ ਅਚਿੰਤ ਕਰ ਦਿੰਦਾ, ਬੇਪਰਵਾਹ ਕਰ ਦਿੰਦਾ। ਉਹੀ ਬੰਦਾ ਜਿਹੜਾ ਅੱਧਾ ਘੰਟਾ ਪਹਿਲਾਂ ਚਿੰਤਾ ਵਿੱਚ ਗਰਸਿਆ ਹੋਇਆ ਸੀ, ਬੜਾ ਦੁਖੀ ਸੀ, ਅੱਧੇ ਘੰਟੇ ਬਾਅਦ ਕਹਿ ਡਿਆ ਹੁੰਦਾ ਵੀ ਛੱਡੋ ਖਹਿੜਾ, ਚਿੰਤਾ ਕਰਕੇ ਕੀ ਲੈਣਾ, ਜੋ ਰੱਬ ਨੂੰ ਚੰਗਾ ਲੱਗਾ ਹੋ ਜਾਏਗਾ। ਮਹਾਰਾਜ ਨੇ ਆਖਿਆ, ਪਹਿਲਾਂ ਉਹਨੇ ਚਿੰਤਾ ਵਾਲਾ ਫੁਰਨਾ ਪੈਦਾ ਕੀਤਾ ਤੇ ਕੁਝ ਸਮੇਂ ਬਾਅਦ ਉਹਨੇ ਚਿੰਤਾ ਵਾਲਾ ਫੁਰਨਾ ਕੱਢ ਦਿੱਤਾ। ਪਰ ਅੱਗੋਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਿੱਖਿਆ ਕੀ ਦਿੰਦੇ? ਕਹਿੰਦੇ ਨੇ, ਨਾਨਕ ਸੋ ਸਾਲਾਹੀਐ। ਮਹਾਰਾਜ ਨੇ ਆਖਿਆ ਕਿ ਭਾਈ, ਉਸ ਪਰਮਾਤਮਾ ਦੀ ਸਿਫਤ ਕਰ, ਉਹਦੀ ਸਲਾਹ ਕਰ, ਉਹਦੀ ਵਡਿਆਈ ਕਰ, ਉਹਦੀ ਮਹਿਮਾ ਕਰ, ਉਹਦਾ ਨਾਮ ਜਪ। ਨਾਨਕ ਸੋ ਸਾਲਾਹੀਐ ਜੇ ਸਭਨਾ ਸਾਰ ਕਰੇ। ਮਹਾਰਾਜ ਨੇ ਆਖਿਆ, ਤੂੰ ਉਸ ਪਰਮਾਤਮਾ ਦੀ ਸਲਾਹੁਤਾ ਕਰ, ਉਹਦੇ ਨਾਲ ਜੁੜ, ਉਹਦੇ ਚਰਨਾਂ 'ਚ ਅਰਦਾਸ ਕਰਿਆ ਕਰ ਤੇ ਅਰਦਾਸ ਕਰਕੇ ਆਖਿਆ ਕਰ ਕਿ ਮੇਰੇ ਪਰਮਾਤਮਾ, ਹੈ ਤੇ ਤੇਰਾ ਭਾਣਾ ਹੀ ਆ ਨਾ, ਚਿੰਤਾ ਵੀ ਤੂੰ ਦੇਣਾ ਹੈ ਤੇ ਅਚਿੰਤ ਵੀ ਤੂੰ ਕਰਦਾ ਹੈ, ਪਰ ਮੈਂ ਅਰਦਾਸ ਕਰਕੇ ਕਹਿਣਾ ਕਿ ਮੈਂ ਚਿੰਤਾ ਦੀ ਪੰਡ ਨਹੀਂ ਚੁੱਕ ਸਕਦਾ। ਮਨੁੱਖ, ਸਾਧ ਸੰਗਤ ਜੀ, ਦੁਨੀਆ ਵਿੱਚ ਬੜੇ ਤਗੜੇ ਤਗੜੇ ਬੰਦੇ ਪਏ ਨੇ ਜਿਨ੍ਹਾਂ ਦੇ ਸਰੀਰਾਂ 'ਚ ਬਹੁਤਾ ਬਲ ਆ, ਬੜਾ ਭਾਰ ਲੋਕ ਉਠਾ ਲੈਂਦੇ ਨੇ, ਸਰੀਰ ਕਰਕੇ ਬੜੇ ਬਲਵਾਨ ਨੇ, ਬੇਪਰਵਾਹ ਹੋ ਜਾਂਦੇ ਨੇ, ਪਰ ਚਿੰਤਾ ਦਾ ਭਾਰ ਉਠਾਉਣਾ ਬਹੁਤ ਔਖਾ ਹੈ। ਮਨੁੱਖ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਹੋ ਜਾਏ ਨਾ, ਤੇ ਬੜਾ ਦੁਖੀ ਹੁੰਦਾ ਹੈ। ਮਹਾਰਾਜ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤੂੰ ਖਲੋ ਕੇ ਅਰਦਾਸ ਕਰਿਆ ਕਰ ਕਿ ਪਰਮਾਤਮਾ, ਹੈ ਤਾਂ ਤੇਰੀ ਦਾਤ ਹੀ ਆ, ਪਰ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਹੈਗੀ ਵੀ ਮੈਂ ਚਿੰਤਾ ਦਾ ਬੋਝ ਉਠਾ ਸਕਾਂ, ਮੈਂ ਚਿੰਤਾ ਦੇ ਬੋਝੇ ਨੂੰ ਚੁੱਕ ਸਕਾਂ, ਮੇਰੇ ਕੋਲ ਇੰਨੀ ਸਮਰੱਥਾ ਨਹੀਂ। ਮੈਂ ਤੇ ਤੇਰੇ ਚਰਨਾਂ 'ਚ ਅਰਦਾਸ ਕਰਦਾ ਕਿ ਮੇਰੇ ਵਾਹਿਗੁਰੂ, ਕਿਰਪਾ ਕਰ, ਮੇਰੇ ਹਿਰਦੇ ਅੰਦਰੋਂ ਚਿੰਤਾ ਨੂੰ ਬਾਹਰ ਕੱਢ ਦੇ। ਉਂਝ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਕਬੀਰ ਸਾਹਿਬ ਨੇ ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਇੱਕ ਥਾਂ ਤੇ ਕਲੀਅਰ ਕੀਤਾ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ, ਮਹਾਰਾਜ ਦਾ ਬੜਾ ਪਿਆਰਾ ਬਚਨ ਹੈ ਕਿ ਪਾਤਸ਼ਾਹ ਜੀ ਕਹਿੰਦੇ, ਚਿੰਤਤ ਹੀ ਦੀਸੈ ਸਭ ਕੋਈ। ਮਹਾਰਾਜ ਕਹਿੰਦੇ, ਭਲਿਆ ਮਾਣਸਾ, ਜਿਹੜੇ ਤੇਰੇ ਸਾਹਮਣੇ ਬੈਠੇ ਨੇ ਤੇ ਤੈਨੂੰ ਐਂ ਲੱਗਦਾ ਹੈ ਵੀ ਜਿਵੇਂ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ, ਮਹਾਰਾਜ ਨੇ ਆਖਿਆ, ਇਹ ਵੀ ਚਿੰਤਾਤੁਰ ਹੀ ਨੇ। ਬਾਣੀ ਵਿੱਚ ਤਾਂ ਗੁਰੂ ਗ੍ਰੰਥ ਸਾਹਿਬ ਜੀ ਇੱਥੋਂ ਤੱਕ ਕਹਿੰਦੇ ਆ ਵੀ ਜੇ ਕਿਸੇ ਬੰਦੇ ਦਾ ਤੂੰ ਦੁੱਖ ਸੁਣਨਾ ਹੈ ਨਾ, ਤੂੰ ਆਪਣਾ ਇੱਕ ਦੁੱਖ ਉਹਨੂੰ ਸੁਣਾ, ਅਗਲਾ ਪੰਡ ਖੋਲ੍ਹ ਦੇਗਾ ਤੇਰੇ ਸਾਹਮਣੇ। ਮਹਾਰਾਜ ਨੇ ਬੜਾ ਪਿਆਰਾ ਬਚਨ ਆਖਿਆ, ਜਿਸ ਮਨੁੱਖ ਪੈ ਕਰੋ ਬੇਨਤੀ, ਸੋ ਆਪਣੇ ਦੁੱਖ ਭਰਿਆ। ਕਿਸੇ ਦੇ ਸਾਹਮਣੇ ਇੱਕ ਦੁੱਖ ਖੋਲ੍ਹ, ਅਗਲਾ ਤੇ ਅੱਗੋਂ ਪੰਡ ਖੋਲ੍ਹ ਦਿੰਦਾ ਹੈ ਵੀ ਮੈਂ ਵੀ ਦੁਖੀ ਹਾਂ, ਮੈਂ ਵੀ ਦੁਖੀ ਹਾਂ। ਮਹਾਰਾਜ ਜੀ ਕਹਿੰਦੇ, ਦੁਨੀਆ ਵਿੱਚ ਕੋਈ ਏਦਾਂ ਦਾ ਮਨੁੱਖ ਨਹੀਂ ਜਿਹੜਾ ਚਿੰਤਾਤੁਰ ਨਾ ਹੋਵੇ, ਜਿਹੜਾ ਦੁਖੀ ਨਾ ਹੋਵੇ।
ਮਸਕੀਨ ਜੀ ਬੜਾ ਪਿਆਰਾ ਬਚਨ ਕਰਦੇ ਇੱਕ। ਉਹ ਕਹਿੰਦੇ ਨੇ, ਇਹ ਜਿਹੜੇ ਚਿਕਨੇ ਚੋਪੜੇ ਚਿਹਰੇ ਤੈਨੂੰ ਦਿਸਦੇ ਆ ਨਾ, ਤੇ ਤੂੰ ਸੋਚਦਾ ਵੀ ਬੜੇ ਸੁਖੀ ਹੋਣਗੇ। ਕਹਿੰਦੇ ਕਦੀ ਇਹਨਾਂ ਦੇ ਹਿਰਦੇ ਵਿੱਚ ਪੜ੍ਹ ਕੇ ਵੇਖ, ਅੰਦਰ ਤੇ ਭਾਂਬੜ ਮੱਚਦੇ ਪਏ, ਅੰਦਰੋਂ ਬੜੇ ਦੁਖੀ ਨੇ। ਮਨੁੱਖ ਬਾਹਰ ਲਿਬਾਸ ਸੁੰਦਰ ਪਾ ਲਿਆ, ਸ਼ਾਂਤ ਲੱਗਦਾ, ਪਰ ਹੈ ਨਹੀਂ। ਕਿਉਂ? ਕਬੀਰ ਜੀ ਕਹਿੰਦੇ, ਚਿੰਤਤ ਹੀ ਦੀਸੈ ਸਭ ਕੋਈ। ਫਿਰ ਅਗਲਾ ਬਚਨ ਆਖਿਆ, ਚੇਤੇ ਏਕ ਤਹੀ ਸੁਖ ਹੋਈ। ਮਹਾਰਾਜ ਨੇ ਆਖਿਆ, ਮਨੁੱਖ ਚਿੰਤਾਤੁਰ ਤਾਂ ਗਏ ਕਿਉਂਕਿ ਇਹ ਪ੍ਰਮਾਤਮਾ ਨੂੰ ਛੱਡ ਕੇ ਬੰਦਿਆਂ ਤੋਂ ਆਸ ਲਾਈ ਬੈਠਾ ਹੈ। ਮਹਾਰਾਜ ਨੇ ਆਖਿਆ, ਜਿੱਦਣ ਸਭ ਕੁਝ ਛੱਡ ਕੇ ਇੱਕ ਪਰਮਾਤਮਾ ਨੂੰ ਚੇਤੇ ਕਰੇਗਾ, ਉਦਣ ਸੁਖੀ।